ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਸੱਤ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਜਰਸੀ ਆ, ਬਾਕੀ ਛੇ ਆ ਜਿਹੜੀਆਂ ਐਚ ਐਫ ਨੇ। ਆਓ ਪੁੱਛ ਲੈਨੇ ਬਾਈ ਤੋਂ ਕੱਲੀ ਕੱਲੀ ਡਿਟੇਲ। ਅੱਜ ਵਿੱਚ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਚੜ੍ਹਦੀ ਕਲਾ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਜੀ ਕੁਲਵਿੰਦਰ ਸਿੰਘ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪਿੰਡ ਰਹਿੰਦਾ ਦੁੰਨੇ ਕੇ ਵੱਡਾ ਘੋਲਗਾ। ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸੌ ਉੱਨੀ ਪੈਂਤੀ ਪੰਜ ਸੌ ਤਰਵੰਜਾ।
ਠੀਕ ਹੈ ਬਾਈ, ਸੱਤ ਵੱਛੀਆਂ ਨੇ ਵੀਰੇ?
ਹਾਂਜੀ ਬਾਈ ਜੀ, ਸੱਤ ਵੱਛੀਆਂ, ਸੱਤੀ ਮਿਲਕ ਦੀ ਖੀਰੀਆਂ ਵੱਛੀਆਂ, ਇੱਕ ਜਰਸੀ ਆ ਜੀ, ਛੇ ਐਚ ਐਫ।
ਠੀਕ ਹੈ, ਛੇ ਐਚ ਐਫ।
ਹਾਂਜੀ।
ਠੀਕ ਹੈ ਬਾਈ, ਸੀਮਨ ਦੀ ਜਿਹੜੀ ਡਿਟੇਲ ਆ ਬਾਈ?
ਉਹ ਸੀਮਨ ਡਿਟੇਲ ਆਪਾਂ ਫੋਨ ਤੇ ਦੇ ਦਿਆਂਗੇ ਬਾਈ ਜੀ, ਇਹਨਾਂ ਲਿਖਿਆ ਹੋਇਆ ਹੈਗਾ, ਜਿਹੜੀਆਂ ਜਿਹੜੀਆਂ ਦਾ ਪਤਾ ਆਪਾਂ ਉਹ ਦੱਸ ਦਿਆਂਗੇ।
ਠੀਕ ਆ ਬਾਈ। ਹੂੰ, ਬਹੁਤ ਠੀਕ ਆ।
ਹਾਂਜੀ।
ਪਹਿਲੇ ਨੰਬਰ ਵਾਲੀ ਖੋਲ ਲਓ ਬਾਈ। ਕਿੰਨੀ ਕੁ ਉਮਰ ਆ ਬਾਈ ਇਹਦੀ?
ਇਹ ਇੱਕ ਸਾਲ ਉਮਰ ਆ ਡਾਕਟਰ।
ਠੀਕ ਆ ਬਾਈ।
ਖੀਰੀ ਵੱਛੀ, ਆਪਾਂ ਦੰਦ ਪੱਟ ਕੇ ਦਿਖਾ ਦਿੰਦੇ।
ਦੰਦ ਬਾਈ ਕਹਿੰਦਾ ਦਿਖਾ ਨੇ। ਇੱਕ ਸਾਲ ਦੀ ਉਮਰ ਆ ਕਰਮ ਵਾਲੀ ਦੀ।
ਹਾਈਟ ਲੈਂਥ ਬਹੁਤ ਆ ਵੱਛੀ ਦੀ।
ਫੇਸ ਬੜਾ ਪਿਆਰਾ, ਹਾਈਟ ਲੈਂਥ ਚੰਗੀ ਆ। ਫੇਸ ਦੇਖੋ, ਫੇਸ ਬੜਾ ਚੰਗਾ ਹੈ ਨਾ।
ਹਾਂਜੀ ਹਾਂ, ਬਾਕੀ ਗਰੋਥ ਬਹੁਤ ਆ ਵੱਛੀ,
ਹੂੰ, ਸਹੀ ਗੱਲ ਆ। ਠੀਕ ਇਹਦੇ ਤਕਰੀਬਨ ਕਾਬਲ ਜੀ ਆ।
ਕਾਬਲੀ ਆ ਜੀ,
ਹੂੰ, ਠੀਕ ਇਹਦੇ ਕਾਬਲ ਆ। ਲੈ ਦੰਦ ਚੈੱਕ ਕਰ ਲਓ।
ਕਨਫਰਮ ਖੀਰੀ ਆ,
ਠੀਕ ਆ ਬਾਈ, ਫੇਸ ਬੜਾ ਚੰਗਾ ਬਾਈ, ਕੱਦ ਵੱਡ ਫੁੱਲ ਆ, ਠੀਕ ਇਹਦੇ ਤਕਰੀਬਨ ਕਾਬਲ ਆ। ਤੋਰਾ ਦੇਖੋ ਬਾਈ, ਤੋਰਾ ਕਮਾਲ ਦਾ, ਚੰਗੀ ਆ ਵੱਛੀ ਬਈ। ਕਿੰਨਾ ਕੁ ਦੁੱਧ ਆ ਮਾਂ ਦਾ?
ਸਿੱਧੀ ਸੁੱਧੀ ਬਹੁਤ।
ਸਾਰੀਆਂ ਦੀ ਦੱਸ ਦਿਓ ਇਕੱਠੀਆਂ ਦਾ ਬਈ ਐਸਟੀਮੇਟ ਜਾਂ।
ਇਹ ਬਾਈ ਹੈਗੇ ਆ ਪੈਂਤੀ ਪਲੱਸ ਤੱਕ ਦੀਆਂ, ਮਤਲਬ ਮਤਲਬ ਕਿੰਨਾ ਦਾ ਜਰਸੀ ਤੋਂ ਬਿਨਾਂ।
ਪੈਂਤੀ ਪਲੱਸ ਦੀਆਂ। ਠੀਕ ਆ ਬਾਈ, ਠੀਕ ਆ ਬਾਈ, ਜਰਸੀ ਤੋਂ ਬਣਾ। ਹੂੰ, ਫੇਸ ਦੇਖ।
ਬਾਕੀ ਤੋਂ ਤੁਹਾਡੇ ਸਾਹਮਣੇ ਹੀ ਆ, ਸਟਰਕਚਰ ਬਹੁਤ ਚੰਗਾ ਵੱਛੀ ਦਾ, ਜਿਹੜੀ ਗਰੋਥ ਆ ਬਹੁਤ ਜ਼ਿਆਦਾ ਆ, ਲੈਗ ਸਕੋਰ ਬਹੁਤ ਚੰਗਾ।
ਹੂੰ, ਸਹੀ ਗੱਲ ਆ, ਸਹੀ ਗੱਲ ਆ। ਖੜਨੀ ਖੁੜਨੀ ਚੰਗੀ ਆ ਨਾ ਬੱਚੇ।
ਆਹ ਖੜਨੀ ਖੁੜਨੀ ਪੂਰੀ ਚੰਗੀ ਆ ਜੀ।
ਠੀਕ ਆ ਬਾਈ, ਤੇ ਕੀ ਮੁੱਲ ਆ ਜਾਇਜ਼ ਆ ਫਿਰ ਇਹਦਾ?
ਮੁੱਲ ਇਹਦਾ ਪੱਚੀ ਹਜ਼ਾਰ ਆ ਡਾਕਟਰ।
ਮਾਨਤਾਨ ਹੋ ਜੂ?
ਹਾਂਜੀ, ਕਰ ਦਿਆਂਗੇ ਕੋਈ ਗੱਲ।
ਪੱਚੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਚੰਗੀ ਆ ਵੱਛੀ ਬਾਈ, ਕੱਦ ਵੱਡ ਚੰਗਾ, ਟੀਕੇ ਦੇ ਤਕਰੀਬਨ ਕਾਬਲ ਹੀ ਆ ਬਾਈ।
ਠੀਕ ਹੈ, ਕਾਬਲਾ ਵੱਛੀ ਬਾਈ, ਤੇ ਹੋਰ ਗਰੋਥ ਕਰ ਜਾਣੀ ਆ ਵੱਛੀ ਨੇ, ਆ ਅੰਦਾਜ਼ਾ ਅਗਲਾ ਲਾ ਸਕਦਾ ਜਾਣੀ ਤਕਰੀਬਨ ਹੈਗੀ ਆ ਸਾਢੇ ਕੁ ਚਾਰ ਪੰਜ ਫੁੱਟ ਤੱਕ ਵੱਛੀ ਹੈਗੀ ਆਰਾਮ।
ਹੂੰ, ਸਹੀ ਗੱਲ ਆ ਬਾਈ, ਸਹੀ ਗੱਲ ਆ ਬਾਈ। ਓਕੇ, ਠੀਕ ਆ। ਅੱਗੇ ਬਾਈ ਦੋ ਨੰਬਰ, ਕਿੰਨੀ ਉਮਰ ਹੈ ਜੀ?
ਇਹ ਮਿਲਕ ਟੀਥ ਆ ਵੱਛੀ ਡਾਕਟਰ, ਇਹ ਦਸ ਮਹੀਨੇ ਦੀ ਵੱਛੀ ਆ,
ਠੀਕ ਆ, ਝੋਲੀ ਬਹੁਤ ਚੰਗੀ ਆ ਨਾ।
ਝੋਲੀ ਬਹੁਤ ਚੰਗੀ, ਚਾਰੇ ਥਾਂ ਨਿਖੜਵੇਂ,
ਹੂੰ, ਖੋਲੋ ਬਈ ਤੁਰ। ਉਮਰ ਛੋਟੀ ਹੋਈ ਆ ਬਈ, ਕੱਦ ਚੰਗਾ, ਸਮੀ ਪਲੀ ਆ, ਰਾਜੀ ਆ ਵੱਛੀ ਬਈ।
ਚੌੜੀ ਚੌੜੀ ਬਹੁਤ ਆ ਡਾਕਟਰ ਵੱਛੀ।
ਹਾਂ ਠੀਕ ਆ, ਇਹ ਵੀ ਛੇਤੀ ਹੀ ਲੈ ਲੂ।
ਹਾਂਜੀ ਹਾਂ, ਬਸ ਉਹ ਦੋ ਕੁ ਮਹੀਨੇ ਤੱਕ ਟੀਕਾ ਲੈਂਦੀ ਹੈ।
ਹਾਂ, ਫੇਸ ਦੇਖੋ, ਫੇਸ ਬੜਾ ਪਿਆਰਾ, ਬੋਦੀ ਬਦੀ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਚੰਗਾ।
ਪੂਰੀ ਜਿੰਦ ਜਾਨ ਵਾਲੀਆਂ ਵੱਛੀਆਂ, ਜਾਣੀ ਚੌੜੀਆਂ ਚੂੜੀਆਂ ਬਹੁਤ ਆ, ਐਨ ਕੋਈ ਲਿੱਸੀ ਹੋਊਗੀ,
ਹੂੰ, ਸਹੀ ਗੱਲ, ਸਹੀ ਗੱਲ ਆ, ਸਮੀ ਪਲੀ ਆ ਨਾ ਉਹ ਵੱਛੀ।
ਸਮੀ ਵਾਲੀ ਪੂਰੀ ਫੁੱਲ।
ਕੀ ਮੁੱਲ ਆ ਜਾਇਜ਼ ਦਾ?
ਇਹਦਾ ਡਾਕਟਰ ਲੈਣ ਦੇਣ ਜਿਹਾ ਹੀ ਰੱਖਾਂਗੇ ਆਪਾਂ ਵੀਹ ਹਜ਼ਾਰ ਰੁਪਈਆ, ਮਾੜਾ ਮੋਟਾ ਕਰ ਦਾਂਗੇ ਬਸ।
ਮਾਨਤਾਨ ਹੋ ਜੂ? ਠੀਕ ਆ ਬਾਈ, ਵੀਹ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਦੰਦ ਚੈੱਕ ਕਰੋ ਤੁਸੀਂ।
ਠੀਕ ਹੈ ਜਮਾ, ਓਕੇ। ਹੂੰ, ਫੇਸ ਚੰਗਾ, ਚਮਕ ਵੱਛੀ ਦੇ ਬਹੁਤ ਹਨਾ।
ਹਾਂਜੀ ਹਾਂ, ਬੱਚੀਆਂ ਚੰਗੀ ਖੁਰਾਕ ਤੇ ਸਮਿਆਂ।
ਹੂੰ ਹੂੰ, ਸਹੀ ਗੱਲ ਆ ਬਾਈ।
ਅੱਗੇ ਭਰਾ ਤਿੰਨ ਨੰਬਰ, ਕਿੰਨੀ ਉਮਰ ਹੈ ਜੀ ਇਹਦੀ?
ਇਹ ਵੀ ਡਾਕਟਰ ਸਾਲ ਇੱਕ ਸਾਲ ਦੀ।
ਝੋਲੀ ਚੰਗੀ ਆ ਨਾ? ਹੂੰ, ਚੰਗੀ ਆ ਬਈ। ਤੇ ਟੀਕੇ ਕਾਬਲ ਕਾਬਲ ਹੀ ਆ ਟੀਕੇ ਦੇ, ਸਹੀ ਗੱਲ।
ਬਾਕੀ ਇਹ ਵੀ ਹੁਣ ਤਿਆਰ ਹੀ ਆ ਟੀਕੇ ਤੇ। ਹਾਂਜੀ ਹਾਂਜੀ।
ਹੂੰ, ਫੇਸ ਚੰਗਾ ਹਨਾ। ਖੀਰੀ ਆ।
ਖੀਰੀ ਵਧੀਆ ਖੀਰੀ, ਹਜੇ ਕੱਚੀ ਖੀਰੀ ਆ, ਕੱਦ ਹਜੇ ਹੋਰ ਬਹੁਤ ਕਰ ਦੇਣਾ।
ਲੈ ਬਾਈ ਜਮਾਂ। ਹੂੰ, ਸਹੀ ਗੱਲ ਆ ਬਾਈ। ਕੱਦ ਬੱਚੀ
ਬਾਕੀ ਨਰੋਈ ਬਹੁਤ, ਸੰਭੀ ਬੜੀ ਪੂਰੀ ਭਲਾ।
ਸਮੇਂ ਪਲੀ ਬਹੁਤ ਆ ਨਾ।
ਹਾਂਜੀ,
ਹੂੰ,
ਬੱਚੀ ਚੰਗੀ ਖੁਰਾਕ ਤੇ ਪਲੀ ਵੀ।
ਸਹੀ ਗੱਲ ਆ ਬਾਈ। ਤੋਰਾ ਚੈੱਕ ਕਰ ਲਓ, ਚੰਗੀ ਆ ਬੱਚੀ, ਸਮੀ ਪਲੀ ਆ ਬਈ, ਦੰਦਾਂ 'ਚ ਖੀਰੀ ਆ, ਉਮਰ ਛੋਟੀ ਆ ਹਜੇ, ਕੱਦ ਕਾਠ ਹੋਰ ਵੀ ਕਰ ਜੂ ਬਈ।
ਬਾਕੀ ਟੀਕਾ ਲੈਣ ਦੇ ਹੈ, ਜੇ ਹੋਰ ਕਿਸੇ ਨੇ ਕਰਾਉਣਾ ਤਾਂ ਕਰਵਾ ਸਕਦਾ ਉਹ।
ਹੂੰ ਹੂੰ ਕਰਵਾ ਸਕਦਾ ਬਈ। ਕੀ ਮੁੱਲ ਆ ਜਾਇਜ਼?
ਇਹਦਾ ਵੀ ਡਾਕਟਰ ਪੱਚੀ ਹਜ਼ਾਰ ਰੁਪਈਆ।
ਮਾਨਤਾਨ ਹੋ ਜੂ?
ਕਰ ਦਿਆਂਗੇ ਮੁੱਕ ਤੇ।
ਪੱਚੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਬੱਚੀ ਜਿਹੜੀ ਬਾਈ। ਅੱਗੇ ਵੀਰੇ ਚਾਰ ਨੰਬਰ, ਕਿੰਨੀ ਕੁ ਉਮਰ ਆ ਦੀ? ਅੱਠ ਮਹੀਨਿਆਂ ਦੀ। ਠੀਕ ਆ ਬਾਈ।
ਝੋਲੀ ਝੋਲੀ ਬਹੁਤ ਚੰਗੀ ਹੈ,
ਝੋਲੀ ਕਮਾਲ ਆ, ਕੱਲਾ ਕੱਲਾ ਥਣ ਆ ਬਾਈ। ਫੇਸ ਦਿਖਾ ਦੇ ਬਾਈ, ਫੇਸ ਬਹੁਤ ਚੰਗਾ ਨਾ ਬੱਚੀ ਦਾ।
ਫੇਸ ਪੂਰਾ ਹੀ ਚੰਗਾ, ਬੋਦੀ ਵਾਲੀ ਬੱਚੀ ਹੈ।
ਸਹੀ ਗੱਲ ਆ। ਹੂੰ, ਸਹੀ ਹੈ।
ਦੰਦ ਕਹਿੰਦਾ ਆਪਾਂ ਦੰਦ ਵੀ ਦਿਖਾ ਦਿੰਦੇ ਹਾਂ।
ਹੂੰ, ਠੀਕ ਵੀ ਆ ਨਾ।
ਹਾਂਜੀ,
ਠੀਕ ਆ ਬਾਈ। ਫੇਸ ਚੰਗਾ, ਪ੍ਰਿੰਟ ਪ੍ਰਿੰਟ ਚੰਗਾ, ਤੋਰਾ ਤਾਰਾ ਚੈੱਕ ਕਰ ਲਓ, ਚੰਗੀ ਆ ਬਾਈ ਬੱਚੀ। ਕੀ ਮੁੱਲ ਰਖੂ ਜਾਇਜ਼ ਆ ਬਾਈ?
ਇਹਦਾ ਡਾਕਟਰ ਸਤਾਰਾਂ ਹਜ਼ਾਰ ਰੁਪਈਆ।
ਮਾਨਤਾਨ ਹੋ ਜੂ?
ਕਰ ਦਿਆਂਗੇ।
ਸਤਾਰਾਂ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਬੱਚੀ, ਸੁਨੱਖੀ ਆ, ਪ੍ਰਿੰਟ ਪ੍ਰਿੰਟ ਚੰਗਾ, ਤੋਰਾ ਤਾਰਾ ਵੀ ਕਰਮਾਈ ਦਾ ਚੰਗਾ ਹੈਗਾ ਬਾਈ। ਅੱਗੇ ਵੀਰੇ ਪੰਜ ਨੰਬਰ।
ਇਹ ਹੈਗੇ ਬੱਚਾ ਹੈ।
ਠੀਕ ਆ, ਸੱਤ ਮਹੀਨਿਆਂ ਦੀ ਉਮਰ ਆ, ਫੇਸ ਬੜਾ ਚੰਗਾ ਨਾ, ਫੇਸ ਬਿਊਟੀ ਕਮਾਲ ਦੀ ਆ।
ਹਾਂਜੀ,
ਲੈ ਕਿਆ ਬਾਤ, ਪ੍ਰਿੰਟ ਪ੍ਰਿੰਟ ਚੰਗਾ ਬਈ, ਚੰਗੀ ਆ ਬੱਚੀ ਇਹ ਵੀ, ਸਨੱਖ ਪੁਣਾ ਬੱਚੀ ਦੇ ਵਿੱਚ ਬਹੁਤ ਚੰਗਾ। ਝੋਲੀ ਝਾਲੀ ਸਾਫ ਆ ਬਈ। ਠੀਕ ਠੀਕ ਆ। ਕੀ ਮੁੱਲ ਆ ਬਈ ਇਹਦਾ?
ਇਹਦਾ ਡਾਕਟਰ ਪੰਦਰਾਂ ਹਜ਼ਾਰ ਰੁਪਈਆ।
ਮਾਨਤਾਨ ਹੋ ਜੂ?
ਹਾਂਜੀ ਬਾਈ, ਕਰ ਦਿਆਂਗੇ ਮੌਕੇ।
ਪੰਦਰਾਂ ਹਜ਼ਾਰ ਰੁਪਇਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਅੱਗੇ ਵੀਰੇ ਛੇ ਨੰਬਰ ਤੇ, ਕਿੰਨੀ ਕੁ ਉਮਰ ਆ ਭਰਾ ਦੀ?
ਇਹ ਵੀ ਡਾਕਟਰ ਅੱਠ ਮਹੀਨੇ ਦੀ।
ਠੀਕ ਆ, ਅੱਠ ਮਹੀਨਿਆਂ ਦੀ ਬੱਚੀ ਆ, ਫੇਸ ਦੇਖੋ, ਟੋਆ ਟੋਆ ਬਹੁਤ ਚੰਗਾ ਪੈਂਦਾ।
ਫੇਸ ਕੁਆਲਿਟੀ ਬਹੁਤ ਜ਼ਿਆਦਾ ਚੰਗੀ। ਹਾਂਜੀ,
ਚੰਗੀ ਆ ਬੱਚੀ ਬਈ, ਔਰ ਰੰਗ ਰੂਪ ਚੰਗਾ, ਤੋਰਾ ਤਾਰਾ ਚੈੱਕ ਕਰ ਲਓ। ਥਣ ਝੋਲੀ ਸਾਫ ਆ ਨਾ? ਠੀਕ ਆ ਬਾਈ।
ਸਾਰੀਆਂ ਵੱਛੀਆਂ ਦੇ ਕਿਸੇ ਦੀ ਫੋਟ ਛਾਂਗ ਨਹੀਂ ਹੋਊਗੀ, ਸਾਰੀਆਂ ਖੀਰੀਆਂ।
ਹੂੰ ਹੂੰ ਮਾਂ ਦਾ ਜਿਹੜਾ ਮਿਲਕ ਰਿਕਾਰਡ ਆ ਬਾਈ ਨੇ ਬਹੁਤ ਚੰਗਾ ਦੱਸਿਆ ਸਾਰੀਆਂ ਦਾ ਵੀ। ਕੀ ਮੁੱਲ ਜਾਇਜ਼ ਆ ਵੀਰੇ?
ਇਹਦਾ ਡਾਕਟਰ ਪੰਦਰਾਂ ਹਜ਼ਾਰ ਰੁਪਈਆ ਜੀ।
ਮਾਨਤਾਨ ਹੋ ਜੂ? ਪੰਦਰਾਂ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਵੱਛੀ ਸਟ੍ਰੇਟਨੈਸ ਬਹੁਤ ਆ ਵੱਛੀ ਦੇ ਵਿੱਚ, ਹਾਈਟ ਲੈਂਥ ਬਹੁਤ ਚੰਗੀ ਆ।
ਫੇਸ ਸਹੀ ਗੱਲ ਆ ਬਾਈ। ਹੂੰ, ਕੱਦ ਵੀ ਠੀਕ ਆ ਨਾ। ਹੂੰ, ਸਹੀ ਗੱਲ ਆ।
ਅੱਗੇ ਵੀਰੇ ਜਰਸੀ ਹੈਗੀ,
ਹਾਂਜੀ, ਇਹ ਪੰਜਾਬ ਵਾਲੀ ਜਰਸੀ ਹੈ ਜੀ।
ਪੰਜਾਬ ਵਾਲੀ ਜਰਸੀ। ਕਿੰਨੀ ਕੁ ਉਮਰ ਹੈ ਜੀ?
ਇਹ ਹੈਗੀ ਤਕਰੀਬਨ ਗਿਆਰਾਂ ਕੁ ਮਹੀਨੇ ਦੀ ਵੱਛੀ ਹੈ, ਸਮੈਲ ਕਰੀਬ।
ਗਿਆਰਾਂ ਮਹੀਨਿਆਂ ਦੀ। ਠੀਕ ਠੀਕ ਆ। ਫੇਸ ਬੜਾ ਚੰਗਾ ਹੈ ਨਾ, ਫੇਸ ਬੜਾ ਚੰਗਾ, ਦੰਦ ਦਿਖਾਣੇ ਵਿੱਚ।
ਹਾਂਜੀ, ਦੇਖੋ।
ਓਕੇ, ਠੀਕ ਆ। ਹੂੰ ਆ ਬੋਦੀ ਚੰਗੀ ਆ, ਸਨੱਖ ਪੁਣਾ ਚੰਗਾ, ਤੋਰਾ ਤਾਰਾ ਚੰਗਾ ਗਾ, ਝੋਲੀ ਚੰਗੀ ਆ ਬਈ। ਤੇ ਕੀ ਮੁੱਲ ਆ ਬਈ ਜਾਇਜ਼ ਦਾ?
ਮੁੱਲ ਡਾਕਟਰ ਜਿੰਨਾ ਮਰਜ਼ੀ ਕਰਾ ਲਾ, ਸਤਾਰਾਂ ਹਜ਼ਾਰ ਦੀ ਵੱਛੀ ਦੇ ਦਾਂਗੇ।
ਹੂੰ ਠੀਕ ਆ, ਮਾਨਤਾਨ ਹੋ ਜੂ।
ਜਮਾਂ ਜਾਇਜ਼ ਜਿਹੀ ਮੁੱਲ ਆਪਾਂ ਕੀਤਾ ਇਹਦਾ।
ਹੂੰ ਸਤਾਰਾਂ ਹਜ਼ਾਰ ਰੁਪਈਆ ਮੁੱਲ ਆ ਬਈ, ਮਾਨਤਾਨ ਚਲੋ ਮਾੜਾ ਮੋਟਾ ਜ਼ਰੂਰ ਹੋਊਗਾ ਵਿੱਚੋਂ। ਚੰਗੀ ਆ ਵੈਸੇ, ਕੱਦ ਕਾਠ ਵੀ।
ਕੱਦ ਬਹੁਤ ਆ ਵੱਛੀ ਦਾ,
ਹੂੰ ਕੱਦ ਬਹੁਤ।
ਬਾਕੀ ਇਹ ਦੋ ਮਹੀਨੇ ਤੱਕ ਕੰਦ ਤਿਆਰ ਹੀ ਆ ਵੱਛੀ।
ਹਾਂ, ਬਸ ਥੋੜੀ ਸੇਵਾ ਭਾਲਦੇ ਆ ਹਨਾ।
ਹਾਂਜੀ,
ਠੀਕ ਆ। ਜੇ ਵੀ ਕੋਈ ਇਕੱਠੀਆਂ ਲਵੇ ਮਾਨਤਾਨ ਫੁੱਲ ਹੋ ਜੂ ਹਨਾ।
ਹੋ ਜਾਊਗਾ ਇਕੱਠੀਆਂ ਦੇ ਵਿੱਚ।
ਠੀਕ ਆ।
ਹਾਂ, ਜੇ ਇਕੱਠਾ ਸਟਾਕ ਲੈਂਦਾ ਕੋਈ ਆਪਣਾ ਸਾਰਿਆਂ ਦਾ ਕਿਰਾਇਆ ਫ੍ਰੀ ਕਰ ਦਿਆਂਗੇ।
ਹੂੰ ਓਕੇ, ਠੀਕ
ਹਾਂਜੀ, ਕੱਲੀ ਕੱਲੀ ਜੋ ਮਾਨਤਾਨ ਕਰਾਂਗੇ। ਤੇ ਬਾਕੀ ਆਪਣੇ ਤੁਹਾਨੂੰ ਪਤਾ ਹੀ ਆ ਰੇਟ ਆਪਣੇ ਚ ਬਿਲਕੁਲ
ਜੀ, ਜੈ ਜੀ ਹੈ ਹਨਾ।
ਮੰਗਣ ਨੂੰ ਆਪਾਂ ਮੁੱਲ ਕਰ ਸਕਦੇ, ਪਰ ਆਪਾਂ ਜੈਨੂਅਨ ਜਿਹਾ ਰੇਟ ਰੱਖਿਆ, ਜਿਹੋ ਜੀ ਵੱਛੀ ਉਹੋ ਜਿਹਾ ਰੇਟ।
ਹੂੰ ਸਹੀ ਗੱਲ ਆ। ਤੇ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।